ਹਾਜ਼ਰੀ ਜੀ ਇੱਕ ਵਾਰ ਫੇਰ ਤੋਂ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਮੈਂ ਹਾਂ ਵਰਿੰਦਰ। ਆਥਣ ਦਾ ਸਮਾਂ ਹੋ ਗਿਆ ਹੈ ਤੇ ਅੱਜ ਚੋਣਾਂ ਜਿਹੜੀਆਂ ਨੇ ਉਹ ਮੁਕੰਮਲ ਹੋ ਗਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਕਿਹੜੇ ਸ਼ਹਿਰ ਦੇ ਵਿੱਚ ਕਿੰਨੇ ਫੀਸਦੀ ਵੋਟਾਂ ਪਈਆਂ ਨੇ ਔਰ ਕੀ ਮਾਹੌਲ ਚਾਲ ਹੈ, ਇਹਨਾਂ ਸਭ ਨਾਲ ਮੁਤੱਲਕ ਗੱਲਬਾਤ ਕਰਨ ਦੇ ਲਈ ਇੱਕ ਵਾਰ ਫੇਰ ਤੋਂ ਸਾਡੇ ਨਾਲ ਮੌਜੂਦ ਨੇ ਸਾਡੇ S M Z news channel ਦੇ editor in chief B K Baweja ji. Baweja ji, ਕੀ ਹਾਲ ਚਾਲ ਹੈ?
ਨਮਸਕਾਰ ਜੀ, ਨਮਸਕਾਰ, ਨਮਸਕਾਰ ਜੀ।
ਨਮਸਕਾਰ ਜੀ। ਲਓ ਜੀ, ਫੇਰ ਇੱਕ ਵਾਰ ਤੁਹਾਨੂੰ ਅਸੀਂ ਤਕਲੀਫ ਦਿੱਤੀ ਹੈ ਤੇ ਸਟੂਡੀਓ ਦੇ ਵਿੱਚ ਤੁਹਾਡੀ ਜਿਹੜੀ ਹੈ ਹਾਜ਼ਰੀ ਜ਼ਰੂਰੀ ਸੀਗੀ ਅੱਜ ਲਗਾਉਣੀ।
ਜੀ ਜੀ।
ਤੇ ਬਵੇਜਾ ਜੀ, ਜਿਵੇਂ ਕਿ ਮੁਕੰਮਲ ਹੋ ਚੁੱਕੀਆਂ ਨੇ ਚੋਣਾਂ, ਵੋਟਾਂ ਪੈ ਗਈਆਂ, ਕੀ ਮਾਹੌਲ ਚਾਲ ਹੈ, ਕਿੰਨੇ ਫੀਸਦੀ ਜਿਹੜੀਆਂ ਵੋਟਾਂ ਇਸ ਵੇਲੇ ਹੋਈਆਂ ਨੇ?
ਵਰਿੰਦਰ ਜੀ, ਹਾਂ ਵਰਿੰਦਰ ਜੀ, ਇਸ ਤਰ੍ਹਾਂ ਹੈ ਕਿ ਜੋ ਆਲਰੇਡੀ ਰੂਟੀਨ ਹੈ ਇਲੈਕਸ਼ਨ ਕਮਿਸ਼ਨ ਦਾ, ਕਿਉਂਕਿ ਪੂਰੇ ਆਲ ਓਵਰ ਇੰਡੀਆ ਦੀਆਂ ਵੋਟਾਂ ਨੇ ਔਰ ਨਾਲ ਦੀ ਨਾਲ ਸੱਤਵੇਂ ਦੌਰ ਦੀ ਵੋਟ ਚੱਲ ਰਹੀ ਹੈ, ਜਿਹਦੇ ਵਿੱਚ ਕਿ Punjab ਦਾ ਵੀ ਨਾਮ ਹੈ ਔਰ Punjab ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿਹੜੀ ਹੈ ਇਹ ਵੋਟ ਪੈ ਰਹੀ ਹੈ। ਪੈ ਗਈ ਕਿ ਮੁਕੰਮਲ ਹੋ ਚੁੱਕੀ ਹੈ। ਔਰ ਜਿਵੇਂ ਕਿ ਦੇਖਿਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਆਪਣਾ ਜਿਹੜਾ ਐਗਜ਼ੈਕਟ ਡਾਟਾ ਹੈ ਉਹ ਪੋਲਿੰਗ ਤੋਂ ਖਤਮ ਹੋਣ ਤੋਂ ਤਕਰੀਬਨ ਦੋ ਘੰਟੇ ਬਾਅਦ ਕੰਪਲੀਸ਼ਨ ਦਾ ਦਾਇਰਾ ਦਿੰਦਾ। ਈਵਨ ਕਈ ਵਾਰੀ ਤਾਂ ਅੜਤਾਲੀ ਘੰਟਿਆਂ ਬਾਅਦ, ਕਿਉਂਕਿ ਕੁਝ ਬੈਲਟ ਪੇਪਰ ਦੀਆਂ ਜਿਹੜੀ ਆਲਮੋਸਟ ਕਾਊਂਟਿੰਗ ਹੁੰਦੀਆਂ ਕੰਪਿਊਟਰ 'ਤੇ ਚੜ੍ਹਨ ਚੜ੍ਹਾਉਣ ਦੇ ਵਿੱਚ ਉਹਨਾਂ ਦੀ ਕੈਲਕੂਲੇਸ਼ਨ ਥੋੜ੍ਹਾ ਟਾਈਮ ਲੱਗਦਾ।
ਜੀ।
ਪਿਛਲੇ ਜਿਹੜੇ ਛੇ ਦੌਰ ਵੀ ਹੋਏ, ਤੁਸੀਂ ਦੇਖਿਆ ਹੀ ਹੈ ਕਿ ਇੱਕ ਇੱਕ ਦੋ ਦੋ ਦਿਨ ਬਾਅਦ ਵੀ ਪੰਜ ਪੰਜ ਸੱਤ ਸੱਤ ਪਰਸੈਂਟ ਦਾ ਉਹਨਾਂ ਨੇ ਵਾਧਾ ਹੋਇਆ।
ਵਾਧਾ ਹੋਇਆ।
ਤੇ ਇਸ ਦੌਰਾਨ ਜਿਹੜਾ ਇਹ ਡਾਟਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਦੱਸਣ ਲੱਗੇ ਹਾਂ, ਇਹ ਡਾਟਾ ਸ਼ਾਮ ਨੂੰ ਪੰਜ ਵਜੇ ਤੱਕ ਦਾ ਹੈ, ਜਿਹੜਾ ਉਹਨਾਂ ਨੇ ਅਪਡੇਟ ਦਿੱਤਾ ਸੀ ਪੰਜ ਵਜੇ। ਪੰਜ ਵਜੇ ਜਿਹੜਾ ਜਿਹੜਾ ਅਪਡੇਟ ਹੈ ਉਹਦੇ ਵਿੱਚ ਪਚਵੰਜਾ ਪੁਆਇੰਟ ਵੀਹ ਪਰਸੈਂਟ ਦਾ ਜਿਹੜਾ Punjab ਦੇ ਵਿੱਚ VOTING ਜਿਹੜਾ ਪਰਸੈਂਟੇਜ ਹੋਇਆ।
ਜੀ।
ਔਰ ਸੈਕੰਡਲੀ ਗੱਲ ਹੈ ਵੀ ਸਭ ਤੋਂ ਵੱਧ ਬਠਿੰਡੇ ਦੇ ਵਿੱਚ ਉਨਾਹਠ ਪੁਆਇੰਟ ਪੱਚੀ ਪਰਸੈਂਟ, ਗੁਰਦਾਸਪੁਰ ਦੇ ਵਿੱਚ ਅਠਵੰਜਾ ਪੁਆਇੰਟ ਚੌਂਤੀ ਪਰਸੈਂਟ। ਇਹ ਮੈਂ ਕਰਮਵਾਈ ਹੀ ਨੋਟ ਕੀਤਾ ਹੈ ਕਿ ਜਿੱਦਾਂ ਕਿ ਆਪਾਂ ਸਭ ਤੋਂ ਜ਼ਿਆਦਾ ਮਤਲਬ ਬਠਿੰਡੇ 'ਚ, ਉਸ ਤੋਂ ਬਾਅਦ ਗੁਰਦਾਸਪੁਰ 'ਚ, ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਵੀ ਅਠਵੰਜਾ ਪਰਸੈਂਟ ਅਠਾਰਾਂ, ਠੰਡ ਫਿਰੋਜ਼ਪੁਰ 'ਚ ਸਤਵੰਜਾ ਪੁਆਇੰਟ ਅਠਾਹਠ ਪਰਸੈਂਟ, ਸੰਗਰੂਰ 'ਚ ਸਤਵੰਜਾ ਪੁਆਇੰਟ ਇੱਕੀ ਪਰਸੈਂਟ ਔਰ ਖਡੂਰ ਸਾਹਿਬ 'ਚ ਪਚਵੰਜਾ ਪੁਆਇੰਟ ਨੌ ਪਰਸੈਂਟ, ਅਨੰਦਪੁਰ ਸਾਹਿਬ 'ਚ ਪਚਵੰਜਾ ਪੁਆਇੰਟ ਜ਼ੀਰੋ ਦੋ ਪਰਸੈਂਟ, ਫਤਿਹਗੜ੍ਹ ਫਤਿਹਗੜ੍ਹ ਸਾਹਿਬ 'ਚ ਚੁਰੰਜਾ ਪੁਆਇੰਟ ਪਚਵੰਜਾ ਪਰਸੈਂਟ, ਫਰੀਦਕੋਟ 'ਚ ਚੁਰੰਜਾ ਪੁਆਇੰਟ ਅਠੱਤੀ ਪਰਸੈਂਟ।
ਹੂੰ
ਇਸ ਦੇ ਨਾਲ ਨਾਲ ਹੀ ਜਲੰਧਰ ਦੇ ਵਿੱਚ ਤਰਵੰਜਾ ਪੁਆਇੰਟ ਛਿਆਹਠ ਪਰਸੈਂਟ, ਹੁਸ਼ਿਆਰਪੁਰ ਦੇ ਵਿੱਚ ਬਵੰਜਾ ਪੁਆਇੰਟ ਉਨਤਾਲੀ ਪਰਸੈਂਟ ਅਤੇ ਸਾਡੇ ਲੁਧਿਆਣੇ ਦੇ ਵਿੱਚ ਬਵੰਜਾ ਪੁਆਇੰਟ ਬਾਈ ਪਰਸੈਂਟ ਅਤੇ ਅੰਮ੍ਰਿਤਸਰ 'ਚ ਸਭ ਤੋਂ ਘੱਟ ਅਠਤਾਲੀ ਪੁਆਇੰਟ ਪਚਵੰਜਾ ਪਰਸੈਂਟ।
ਜੀ।
ਔਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦਾ ਇਹ ਡਾਟਾ ਪਿਛਲੇ ਤਿੰਨ ਵਜੇ ਦੇ ਡਾਟੇ ਤੋਂ ਬਾਅਦ ਜੋ ਇਜ਼ਾਫਾ ਹੋਇਆ, ਉਮੀਦ ਹੈ ਕਿ ਜਿਹੜਾ ਪੰਜ ਤੋਂ ਛੇ ਜਾਂ ਸਾਢੇ ਛੇ ਵਜੇ ਦੇ ਟਾਈਮ ਦਾ ਅਗਲਾ ਇਹਨਾਂ ਦੀ ਅਪਡੇਟ ਆਏਗੀ, ਉਮੀਦ ਲੱਗਦੀ ਹੈ ਕਿ ਉਹ ਪੈਂਹਠ ਪਰਸੈਂਟ ਪਾਰ ਹੋਣ ਦੀ ਉਮੀਦ ਹੈ।
ਜੀ।
ਜੋ ਕੈਲਕੂਲੇਸ਼ਨ ਦੇ ਮੁਤਾਬਕ ਜੋ ਡਾਟਾ ਇਲੈਕਸ਼ਨ ਕਮਿਸ਼ਨ ਨੇ ਪੰਜ ਵਜੇ ਦਿੱਤਾ ਸੀ, ਉਸ ਡਾਟੇ ਦੇ ਮੁਤਾਬਕ ਜਿਵੇਂ ਪਚਵੰਜਾ ਪਰਸੈਂਟ ਦੇ ਕਰੀਬ ਆਇਆ ਟੋਟਲ ਆਲ ਓਵਰ Punjab ਦਾ, ਔਰ ਉਸ ਪਚਵੰਜਾ ਪਰਸੈਂਟ ਦੇ ਵਿੱਚ ਦਸ ਪਰਸੈਂਟ ਹੋਰ ਵਾਧਾ ਹੋਣ ਦੀ ਉਮੀਦ ਲੱਗਦੀ ਹੈ।
ਜੀ।
ਬਾਕੀ ਦੇਖੋ, ਜਿਹੜੇ ਬੈਲਟ ਪੇਪਰਾਂ ਦੀ ਜਾਂ ਸੀਨੀਅਰ ਸਿਟੀਜ਼ਨ ਜਿਹੜੇ ਆਪਾਂ ਨਾਲ ਦੀ ਨਾਲ ਨਹੀਂ ਅਪਲੋਡ ਕਰ ਸਕਦੇ ਕਈ ਵਾਰੀ ਡਾਟਾ ਕੰਪਿਊਟਰ ਰਾਹੀਂ, ਉਹਨੂੰ ਇੱਕ ਦੋ ਦਿਨ ਟਾਈਮ ਲੱਗ ਸਕਦਾ।
ਜੀ।
ਇਹ ਹੈ ਡਾਟਾ। ਔਰ ਇਹਦੇ ਨਾਲ ਇੱਕ ਹੋਰ ਆਪਾਂ ਆਪਣੇ ਵਿਊਅਰਸ ਨੂੰ ਦੱਸ ਦਈਏ ਕਿ ਅੱਜ ਜਿਵੇਂ ਪ੍ਰਧਾਨ ਮੰਤਰੀ ਜੀ ਵਾਰਾਣਸੀ ਤੋਂ ਸੀ, ਉਹਦਾ ਵੀ ਉੱਥੇ ਵੀ ਜਿਹੜਾ ਡਾਟਾ ਆਇਆ ਉਹ ਵੀ ਚੁਰੰਜਾ ਪੁਆਇੰਟ ਅਠਵੰਜਾ ਪਰਸੈਂਟ ਉੱਥੇ।
ਜੀ।
ਦੇਖੋ, ਉੱਥੇ ਪੰਜ ਵਜੇ ਤੱਕ VOTING, ਉੱਥੇ ਵੀ ਚੁਰੰਜਾ ਪੁਆਇੰਟ ਅਠਵੰਜਾ। ਇਹ ਤਾਂ ਦੇਖੋ ਕਹਿ ਸਕਦੇ ਹਾਂ ਕਿ ਇੱਕ ਗਰਮੀ ਦਾ ਕਹਿਰ ਕਹਿ ਸਕਦੇ ਹਾਂ ਜਾਂ ਲੋਕਾਂ ਦੇ ਟ੍ਰੈਂਡ ਘਟਿਆ ਵੀ।
ਟ੍ਰੈਂਡ ਘਟਿਆ। ਪਿਛਲੇ ਪਿਛਲੇ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਤੋਂ ਬਾਅਦ ਦਾ ਦੇਖੀਏ ਨਾ, ਉਹ ਮੁਕਾਬਲਾ ਕਰੀਏ ਤੇ ਕਿਤੇ ਨਾ ਕਿਤੇ
ਹਾਂ ਹਾਂ ਹਾਂ। ਔਰ ਯੋਗੀ ਯੋਗੀ ਸਾਹਿਬ ਵੀ ਅੱਜ ਗੋਰਖਪੁਰ ਤੋਂ ਜਿਹੜੀ ਉਹਨਾਂ ਦਾ ਵੀ ਅੱਜ ਉੱਥੇ ਹੈਗੇ ਸੀ, VOTING ਸੀਗੀ, ਉਹ ਵੀ ਬਵੰਜਾ ਪੁਆਇੰਟ ਤੇ ਤਰਵੰਜਾ ਪਰਸੈਂਟ ਤੇ ਉਹਨਾਂ ਦੀ ਪੋਲਿੰਗ ਹੋਈ ਹੈ ਪੰਜ ਵਜੇ ਤੱਕ ਦੀ।
ਜੀ।
ਤੋ ਕਹਿਣ ਦਾ ਮਤਲਬ ਇਹ ਲੋਕਾਂ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਗੱਲ ਤੁਹਾਡੀ ਬਿਲਕੁਲ ਸਹੀ ਹੈ, ਟ੍ਰੈਂਡ ਲੋਕਾਂ ਦਾ ਬਹੁਤ ਘਟਿਆ। ਲੋਕ ਵੀ Politics ਤੋਂ ਥੋੜ੍ਹਾ ਨਾ ਕੰਨੀ ਕਤਰਾ ਰਹੇ ਆ।
ਕੰਨੀ ਕਤਰਾ ਰਹੇ ਨੇ,
ਲੋਕਾਂ ਦਾ ਨਾ ਮਨ ਜਿਵੇਂ ਬੁੱਝ ਗਿਆ ਹੁੰਦਾ ਨਾ ਵੀ ਝੂਠ ਫਰੇਬ ਦੀ Politics, ਮਤਲਬ ਇੱਕ ਤਰਫ ਤੋਂ ਇੱਕ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਸ਼ਿਫਟ ਹੋ ਕੇ ਦੂਜੀ ਪਾਰਟੀ ਚਲਾ ਗਿਆ, ਦੂਜੀ ਪਾਰਟੀ ਨੇ ਡੰਡਾ ਦੇਤਾ, ਉਹ ਤੀਜੀ ਪਾਰਟੀ ਚਲਾ ਗਿਆ।
ਹੂੰ
ਜੇ ਇੱਕ ਪਾਰਟੀ ਨੇ ਮਤਲਬ ਕਹਿ ਲਓ ਤੁਸੀਂ ਉਹਦੇ ਤੇ ਹਜ਼ਾਰਾਂ ਕਰੋੜ ਦੇ ਘਪਲਿਆਂ ਦਾ ਮੰਨ ਲਓ ਉਹਦੇ ਤੇ ਆਰੋਪ ਹੈ, ਤੇ ਉਹ ਦੂਜੀ ਪਾਰਟੀ ਚਲਾ ਗਿਆ, ਉਹ ਸਾਰੇ ਆਰੋਪ ਖਤਮ ਹੋ ਗਏ।
ਮੈਨੂੰ ਲੱਗਦਾ ਗਿਰਗਿਟ ਵੀ ਹੈਰਾਨ ਹੋਣਗੇ ਹੋਏ ਹੋਣਗੇ ਕਿ ਭਾਈ ਸਾਡੇ ਤੋਂ ਪਹਿਲਾਂ ਦੇ ਇਹ ਰੰਗ ਬਦਲ ਲੈਂਦੇ ਨੇ ਸਿਆਸੀ ਲੋਕ।
ਹਾਂ, ਉਹ ਵੀ ਹੈਰਾਨ ਹੋਣਗੇ। ਔਰ ਉਹ ਸਾਡੇ ਮੇਰਾ ਖਿਆਲ ਹੈ ਕਿ ਵਰਿੰਦਰ ਜੀ, ਜਿਹੜੀਆਂ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਜਿਹੜੀਆਂ ਨਾ, ਤੁਹਾਨੂੰ ਸ਼ਾਇਦ ਪਤਾ ਲੱਗਿਆ ਹੋਣਾ ਕਿ ਸਾਡੇ ਇੰਡੀਆ ਦੇ ਵਿੱਚ ਇਹੋ ਜਿਹੀ ਟੌਪ ਮੋਸਟ ਵਾਸ਼ਿੰਗ ਮਸ਼ੀਨਾਂ ਬਣ ਚੁੱਕੀਆਂ ਕਿ ਜਿਹੜੀਆਂ ਵਰਲਡ 'ਚ ਕਿਸੇ ਕੋਲ ਨਹੀਂ ਹੈਗੀਆਂ, ਕਿ ਜਿਹੜਾ ਆਰੋਪ ਵੀ ਧੋਣ ਲੱਗ ਗਈਆਂ, ਉਹਦੇ ਵਿੱਚ ਤਾਂ ਪਤਾ ਵੀ ਨਹੀਂ ਲੱਗਦਾ ਆਰੋਪ ਕਿੰਨੀ ਜਲਦੀ ਧੁੱਪ ਜਾਂਦੇ ਆ।
ਹਾਂਜੀ, ਕਿਸੇ ਕੋਲ ਨਹੀਂ ਹੈ। ਹਾਂ, ਕੀ ਬਾਤ, ਕੀ ਬਾਤ।
ਔਰ ਇੱਕ ਟਾਈਮ ਦੇ ਦੌਰਾਨ ਬੰਦੇ ਤੇ ਐਡੇ ਵੱਡੇ ਵੱਡੇ ਸੱਤਰ ਸੱਤਰ ਹਜ਼ਾਰ ਕਰੋੜ ਦੇ ਆਰੋਪ ਲੱਗੇ ਹੁੰਦੇ ਆ, ਤੇ ਨਾਲ ਦੀ ਨਾਲ ਉਹਨੂੰ ਐਸੀ ਵਾਸ਼ਿੰਗ 'ਚ, ਇੰਡੀਆ ਦੀ washing machine made for India, ਹਾਂ ਇੰਡੀਆ ਵਿੱਚ।
ਹੂੰ ਲੈ ਲੋਕੀ ਕਹਿੰਦੇ ਹਲੇ ਤੇ ਇੰਡੀਆ ਪਿੱਛੇ, ਐਡੀ ਤਰੱਕੀ ਕਰ ਲਈ ਦੇਖੋ।
ਤੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਹੁਣ ਲੋਕਾਂ ਦਾ ਜਿਹੜਾ ਰੁਝਾਨ ਹੈ ਦਿਨ ਬ ਦਿਨ, ਇੱਕ ਟਾਈਮ ਦੇ ਦੌਰਾਨ ਵਰਿੰਦਰ ਜੀ, ਜਦੋਂ ਅਸੀਂ ਅੱਜ ਤੋਂ ਵੀਹ ਸਾਲ ਪਿੱਛੇ ਚੱਲ ਜਾਈਏ, ਪੱਚੀ ਸਾਲ ਪਿੱਛੇ ਚੱਲ ਜਾਈਏ, ਆਪਣੀ ਸੁੱਧ ਬੁੱਧ ਦੇ ਵਿੱਚ ਹੀ ਅਸੀਂ ਆਪ VOTING ਪਾਉਂਦੇ ਰਹੇ ਹਾਂ। ਜਿਵੇਂ ਹੁਣ ਵੀ ਅੱਜ ਦੀ ਡੇਟ 'ਚ, ਜਿਵੇਂ ਸਵੇਰੇ ਅੱਜ ਤੁਹਾਨੂੰ ਦੱਸਿਆ ਪਾ ਕੇ ਆਏ ਹਾਂ, ਅੱਸੀ ਅੱਸੀ ਪਰਸੈਂਟ, ਪਚਾਸੀ ਪਚਾਸੀ ਪਰਸੈਂਟ, ਨੱਬੇ ਨੱਬੇ ਪਰਸੈਂਟ ਤੱਕ ਵੀ ਪੋਲਿੰਗ ਹੋਈਆਂ ਹੋਈਆਂ ਇੱਕ ਟਾਈਮ ਦੇ ਦੌਰਾਨ। ਮਤਲਬ ਅੱਸੀ ਪਰਸੈਂਟ, ਪਚੱਤਰ ਤੋਂ ਲੈ ਕੇ ਕਦੀ ਥੱਲੇ ਆਉਂਦਾ ਹੀ ਨਹੀਂ ਸੀ ਡਾਟਾ। ਇਹ ਅਸੀਂ ਦੋ ਤਿੰਨ ਵਾਰ ਦਾ ਡਾਟਾ ਦੇਖਦੇ ਹਾਂ, ਲੋਕਾਂ ਦਾ ਰੁਝਾਨ ਦਿਨ ਬ ਦਿਨ ਘਟੀ ਜਾਂਦਾ, ਲੋਕ ਮਤਲਬ ਵਿਸ਼ਵਾਸ ਜਿਵੇਂ ਕਹਿ ਲਓ ਨਾ ਲੋਕ ਖਤਮ ਹੋ ਗਿਆ।
ਖਤਮ ਹੋ ਗਿਆ।
ਔਰ ਹੁਣ ਉਹਨਾਂ ਨੂੰ ਇਹ ਵੀ ਡਰ ਲੱਗਣ ਲੱਗ ਗਿਆ ਆਪਣੇ ਆਪ ਦੇ ਵਿੱਚ ਵੀ ਜਿਹੜੀ ਅਸੀਂ ਵੋਟ ਵੀ ਪਾਈ ਹੈ, ਸਾਡੀ ਵੋਟ ਦਾ ਇਸਤੇਮਾਲ ਸਹੀ ਹੋਊਗਾ ਕਿ ਨਹੀਂ ਹੋਊਗਾ। ਆਪਣੇ ਆਪ ਨੂੰ ਕਈ ਵਾਰੀ ਠੱਗਿਆ ਮਹਿਸੂਸ ਕਰਦੇ ਨੇ ਕਿ ਜਿਵੇਂ ਕਿ ਸੁਣਨ ਚ ਆ ਜਾਂਦਾ ਵੀ ਈ ਵੀ ਐਮਾਂ ਦੇ ਵਿੱਚ ਵੀ ਘਪਲੇ ਹੋ ਜਾਂਦੇ ਆ, ਈ ਵੀ ਐਮਾਂ ਹੈਕ ਵੀ ਹੋ ਜਾਂਦੀਆਂ, ਈ ਵੀ ਐਮਾਂ ਇੱਧਰ ਉੱਧਰ ਜਾ ਕੇ ਉਹਨੂੰ ਚੋਰੀ ਵੀ ਹੋ ਜਾਂਦੀਆਂ, ਗੁੰਮ ਵੀ ਹੋ ਜਾਂਦੀਆਂ, ਖਰਾਬ ਵੀ ਹੋ ਜਾਂਦੀਆਂ। ਅੱਜ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਦੋ ਤਿੰਨ ਇਹੋ ਜਿਹੇ ਮੈਂ ਪੋਲਿੰਗ ਸਟੇਸ਼ਨਾਂ ਦਾ ਸੁਣਿਆ ਵੀ ਈ ਵੀ ਐਮ ਦੋ ਤਿੰਨ ਤਿੰਨ ਘੰਟੇ ਰੁਕੀਆਂ ਹੀ ਰਹੀਆਂ, ਰੁਕ ਗਈਆਂ ਉੱਥੇ, ਮਤਲਬ ਚੱਲੀਆਂ ਨਹੀਂ। ਔਰ ਇੱਕ ਦੋ ਜਗ੍ਹਾ ਤੇ Punjab ਦੇ ਇਹੋ ਜਿਹੇ ਮੈਂ ਪਿੰਡ ਕਸਬੇ ਦੇਖੇ ਆ ਜਿੱਥੇ ਕਿ ਕੋਈ ਵੋਟ ਪਾਉਣ ਹੀ ਨਹੀਂ ਗਿਆ, ਦੋ ਦੋ ਚਾਰ ਚਾਰ ਵੋਟਾਂ ਹੀ ਸਿਰਫ ਪਈਆਂ ਉੱਥੇ।
ਆ ਕਈ ਪਿੰਡਾਂ 'ਚ ਕਹਿੰਦੇ ਪੂਰਾ ਵਿਰੋਧ ਕੀਤਾ ਵੀ ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ, ਅਸੀਂ
ਹਾਂ, ਕਿਸੇ ਨੂੰ ਨਹੀਂ ਪਾਣੀ, ਮਤਲਬ it it means ਕਹਿ ਲਓ ਵੀ ਨੋਟਾਂ ਨੂੰ ਵੋਟ ਪਾਣੀ ਆ, ਇਹ ਕਹਿ ਲਓ।
ਅਸੀਂ ਅੱਗੇ ਆ ਥੱਕ ਗਏ ਆ।
ਤੇ ਲੋਕ ਇਹਦਾ ਇਹਦਾ ਇੱਥੇ ਜਿਹੜਾ ਨਾ ਮੁਨਾਰ ਜਿਹੜਾ ਗਿਰ ਰਿਹਾ ਨਾ ਲੋਕਾਂ ਦਾ ਇਸ ਵੋਟ ਦੇ ਉੱਤੇ, ਵੋਟ ਪ੍ਰਕਿਰਿਆ ਦੇ ਉੱਤੇ। ਹਾਲਾਂਕਿ ਦੇਖੋ, ਇਹ ਗੱਲ ਕਹਿ ਸਕਦੇ ਹਾਂ ਆਪਾਂ ਕਿ ਆਪਣੇ ਦੇਸ਼ ਦੇ ਵਿੱਚ ਹਜੇ ਵੀ ਨਿਆਂਪਾਲਿਕਾ ਜਿੰਦੀ ਹੈ, ਨਿਆਂਪਾਲਿਕਾ ਦਾ ਇੱਥੇ ਮਤਲਬ ਓਟ ਹੈਗੀ ਆ, ਆਸਰਾ ਹੈਗਾ ਵੀ ਜਿਵੇਂ ਕਿ ਆਪਣੇ ਚੀਫ ਜਸਟਿਸ ਚੰਦਰਚੂੜ ਜੀ ਜਦੋਂ ਦੇ ਆਏ ਆ, ਔਰ ਕਾਫੀ ਜਿਹੜੇ ਬੰਦੇ ਜਾਣੀ ਇਹ ਕਹਿ ਲਓ ਇਸ ਮਾਮਲੇ ਦੇ ਵਿੱਚ ਜਿਹੜੇ ਗਲਤ ਪ੍ਰੂਫ ਹੁੰਦੇ ਸੀ, ਉਹਨਾਂ ਨੂੰ ਕਾਫੀ ਉਹਨਾਂ ਨੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜੇ ਕੋਰਟਾਂ ਦੇ ਫੈਸਲੇ ਵੀ ਹੈ ਜਲਦੀ ਜਲਦੀ ਉਹਨਾਂ ਨੇ ਸਪੀਡ ਵੀ ਥੋੜ੍ਹੀ ਉਹਨਾਂ ਨੇ ਫੜੀ ਹੈ। ਬਟ ਫਿਰ ਵੀ ਵਰਿੰਦਰ ਜੀ, ਹਜੇ ਵੀ ਜਿਹੜਾ ਦੇਸ਼ ਨੂੰ ਨਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਲੋਕਤੰਤਰ ਆਪਣਾ ਬਹੁਤ ਵੱਡਾ ਹੈ, ਔਰ ਇੰਡੀਆ ਦਾ ਲੋਕਤੰਤਰ ਇੱਕ ਟਾਈਮ ਦੇ ਦੌਰਾਨ ਇੱਕ ਆਪਣਾ ਇੰਡੀਆ ਦਾ ਲੋਕਤੰਤਰ ਇਹ ਕਹਿ ਸਕਦੇ ਹਾਂ ਕਿ ਬੜਾ ਨਾਮ ਫੇਮ ਕਿ ਲੋ ਜੀ ਇੱਥੇ ਲੋਕਤੰਤਰੀ ਰਾਜ ਹੈ। ਐਦਾਂ ਜਾਪਦਾ ਜਿਵੇਂ ਲੋਕਤੰਤਰੀ ਰਾਜ ਹੁਣ ਉਹਨੂੰ ਘੁਣ ਲੱਗ ਗਿਆ, ਉਹਨੂੰ ਇਸ ਤਰ੍ਹਾਂ ਕਿ ਬੜਾ ਦੁੱਖ ਲੱਗਦਾ ਕਿ ਜਦੋਂ ਲੋਕਤੰਤਰ ਦੇ ਵਿੱਚ ਖਿਲਵਾੜ ਹੁੰਦੇ ਆ ਔਰ ਮਤਲਬ ਕਾਨੂੰਨ ਇਸ ਤਰ੍ਹਾਂ ਦੇ ਬਣਾਏ ਜਾਂਦੇ ਆ ਜਾਂ ਉੱਥੇ ਲੋਕਾਂ ਨੂੰ ਹਰਟ ਕੀਤਾ ਜਾਂਦਾ ਕਿ ਹਾਂ ਬਈ ਮਤਲਬ ਇੱਕ ਧਰਮ ਦੇ ਨਾਂ 'ਤੇ VOTING ਹੁੰਦੀ ਹੈ ਵੀ ਅੱਗੋਂ ਤੁਸੀਂ ਆਹ ਨਹੀਂ ਕਰੋਗੇ ਇਸ ਤਰ੍ਹਾਂ ਹੋ ਜਾਊਗਾ। ਮਤਲਬ ਇਹ ਬਹੁਤ ਵਰਿੰਦਰ ਜੀ ਇਹ ਨਾ ਮਤਲਬ ਐਜੂਕੇਟਡ ਵਾਲੀ ਗੱਲ ਨਹੀਂ ਹੈਗੀ। ਔਰ ਆਪਣੇ ਦੇਸ਼ ਦਾ ਜੋ ਇੱਕ ਜਿਹੜੀ ਆਪਾਂ ਅੱਗੇ ਵੀ ਕਈ ਵਾਰੀ ਇੱਕ ਆਪਣੇ ਪ੍ਰੋਗਰਾਮਾਂ ਦੇ ਵਿੱਚ ਜ਼ਿਕਰ ਕੀਤਾ, ਐਜੂਕੇਸ਼ਨ ਦਾ ਬੜਾ ਵੱਡਾ ਰੋਲ ਹੈ। ਜੇ ਆਪਣਾ ਨੇਤਾ, ਆਪਣਾ ਮੰਤਰੀ, ਆਪਣਾ ਸੰਤਰੀ, ਆਪਣਾ ਪ੍ਰਾਈਮ ਮਿਨਿਸਟਰ, ਆਪਣੀ ਰਾਸ਼ਟਰਪਤੀ, ਮਤਲਬ ਆਪਣੇ ਦੇਸ਼ ਨੂੰ ਜਿਹੜੇ ਜਿਹੜੇ ਮੁਖੀਆ ਨੇ, ਮਤਲਬ first citizen of India, first second ਕਹਿ ਲਓ ਅਗਰ ਆਪਣੇ ਪ੍ਰਧਾਨ ਮੰਤਰੀ ਜੀ, ਜੋ ਇਹ ਜਿਹੜੀਆਂ ਜਿਹੜੀਆਂ ਸੀਟਾਂ 'ਤੇ ਜਿਹੜੇ ਲੋਕ ਬੈਠੇ ਆ ਵਰਿੰਦਰ ਜੀ, ਇੱਥੇ ਐਜੂਕੇਸ਼ਨ ਦੀ ਬੜੀ ਜ਼ਰੂਰਤ ਹੈ। ਜੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਆਪਾਂ ਕੱਲ੍ਹ ਨੂੰ ਕਿੱਦਾਂ ਬੱਚਿਆਂ ਦਾ ਬੱਚਿਆਂ ਦਾ ਭਵਿੱਖ ਕਿੱਦਾਂ ਦੇਖਾਂਗੇ ਕਿ ਆਪਣਾ ਦੇਸ਼ ਕਿੱਦਾਂ ਜਾਊਗਾ, ਕਿਸ ਤਰ੍ਹਾਂ। ਮਤਲਬ ਅਗਰ ਉਹ ਆਪਣਾ ਇੱਕ ਆਪਾਂ ਹੀ ਕਹਿੰਦੇ ਹਾਂ ਵਰਿੰਦਰ ਜੀ, ਜੇ ਆਪਾਂ ਖੁਦ ਪੜ੍ਹੇ ਲਿਖੇ ਨਹੀਂ ਹੋਵਾਂਗੇ ਤੇ ਆਪਣੇ ਬੱਚੇ ਕਿੱਦਾਂ ਪੜ੍ਹਨਗੇ?
ਆਪਾਂ ਕਹਿੰਦੇ ਆ ਆਪਣੀ ਆਪਣੇ ਪਰਸਨਲੀ ਜ਼ਿੰਦਗੀ ਦੇ ਵਿੱਚ ਵੀ ਇਹ ਕੋਟ ਹੈਗਾ ਕਿ ਹਾਂ ਵੀ ਭਾਈ ਇਸ ਹਿਸਾਬ ਦਾ ਕਿ ਭਾਈ ਜੇ ਤੁਸੀਂ ਆਪ ਪੜ੍ਹੇ ਲਿਖੇ ਹੋਗੇ, ਜੋ ਤੁਸੀਂ ਆਪ ਕਰੋਗੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ। ਸੋ ਉਹੀ ਚੀਜ਼ ਹੈਗਾ ਕਿ ਦੇਸ਼ ਦੇ ਵਿੱਚ ਦੇਸ਼ ਨੂੰ ਅੱਗੇ ਲਿਜਾਣ ਵਾਲੇ ਦੇਸ਼ ਦੇ ਮੋਹਰੀ ਜਿਹੜੇ ਆਪਾਂ ਕਹਿੰਦੇ ਆ, ਜਿਹੜੇ ਮੰਤਰੀ, ਮੁੱਖ ਮੰਤਰੀ, ਚੀਫ ਮਿਨਿਸਟਰ ਔਰ ਸਾਰੇ ਕੈਬਨਿਟ ਮੰਤਰੀ ਜਾਂ ਆਪਣੇ prime minister, deputy prime minister, ਜੋ ਵੀ ਆਪਣੇ ਦੇਸ਼ ਦੇ ਅੱਗੇ ਚਲਾਉਂਦੇ, ਜਿਨ੍ਹਾਂ ਤੇ ਸਾਨੂੰ ਮਾਣ ਹੋਣਾ ਚਾਹੀਦਾ, ਉਹ ਦੇਸ਼ ਦੇ ਵਿੱਚ ਉਹਨਾਂ ਦੇ ਉੱਤੇ ਇਹੋ ਜਿਹਾ ਪ੍ਰਤੀਬਿੰਬ ਲੱਗਣਾ ਚਾਹੀਦਾ। ਮੈਂ ਕਹਿੰਦਾ ਦੇਸ਼ ਦੀ ਜਿਹੜੀ ਆਪਣੀ ਸਭ ਤੋਂ ਵੱਡੀ ਕੋਰਟ ਹੈ, ਚੀਫ ਸੁਪਰੀਮ ਕੋਰਟ, ਉਹਨੂੰ ਇਸ ਤਰ੍ਹਾਂ ਦੇ ਇੱਕ ਚੀਫ ਸਿਸਟਮ ਕਰਨਾ ਚਾਹੀਦਾ, ਉਹਨੂੰ ਇਹੋ ਜਿਹੀ ਨਿਆਂਪਾਲਿਕਾ ਦੇ ਵਿੱਚ ਇੱਕ ਇਹੋ ਜਿਹਾ ਐਕਟ ਲਿਆਉਣਾ ਚਾਹੀਦਾ ਕਿ ਭਾਈ ਪੜ੍ਹਾਈ ਲਿਖਾਈ ਉਹਦਾ ਵੀ ਕ੍ਰਾਈਟੀਰੀਆ ਬਣਨਾ ਚਾਹੀਦਾ ਵੀ ਇਸ ਤੋਂ ਘੱਟ ਪੜ੍ਹਿਆ ਲਿਖਿਆ ਬੰਦਾ ਮੰਤਰੀ ਨਹੀਂ ਬਣ ਸਕਦਾ। ਇਹਦਾ ਵੀ ਜਿਵੇਂ ਆਪਾਂ ਪ੍ਰੀਲਿਮਿਨਰੀ ਟੈਸਟ ਹੁੰਦੇ ਆ, ਹਰ ਇੱਕ ਬੱਚਾ ਇੱਕ ਦੇਖੋ ਦਸਵੀਂ ਤੋਂ ਬਾਅਦ ਉਹਨੇ ਜਦੋਂ ਸੀਨੀਅਰਟੀ 'ਚ ਜਾਣਾ ਹੁੰਦਾ ਕਿਸੇ ਅੱਛੇ ਇੰਜੀਨੀਅਰ 'ਚ, ਡਾਕਟਰੀ ਲਾਈਨ, ਕਿਸੇ ਚੀਜ਼, ਯੂ ਪੀ ਐਸ, ਆਈ ਪੀ ਐਸ ਦੇ ਪੇਪਰ ਵੀ ਦੇਣ, ਉਹਨੂੰ ਕਿੰਨੇ ਦੌਰ ਗੁਜ਼ਰਨੇ ਪੈਂਦੇ ਉਹਦੇ ਲਈ। ਇੱਕ ਪਹਿਲਾਂ ਉਹਦੀ ਪ੍ਰੀਲਿਮਿਨਰੀ ਹੁੰਦਾ ਜੀ, ਫਿਰ ਉਹਦਾ ਦੂਸਰਾ ਟੈਸਟ ਹੁੰਦਾ ਰਿਟਨ ਦੇ ਵਿੱਚ, ਫਿਰ ਉਹਦਾ ਅੱਗੋਂ ਆਪਣਾ ਇੰਟਰਵਿਊਜ਼ ਹੁੰਦੀਆਂ, ਤਿੰਨ ਤਿੰਨ ਜਗ੍ਹਾ ਦੌਰ ਤੋਂ ਉਹਨੂੰ ਨਿਕਲਣਾ ਪੈਂਦਾ। ਔਰ ਦੂਸ ਤੀਸਰਾ ਇਹ ਹੈਗਾ ਕਿ ਔਰ ਇਹੋ ਜਿਹੇ ਨੇਤਾ, ਇਹੋ ਜਿਹੇ ਕੈਂਡੀਡੇਟ ਆਪਾਂ ਲੋਕਾਂ ਨੂੰ ਵੀ ਔਰ ਆਪਣੇ ਦੇਸ਼ ਦੇ ਸਾਰੇ ਵੋਟਰਾਂ ਨੂੰ ਚੁਣਨਾ ਚਾਹੀਦਾ। ਜਿੱਦਾਂ ਆਪਾਂ ਅੱਜ ਪਹਿਲਾ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਕਿ ਜਿਹੜਾ ਇਹ ਪਰਵ ਹੈ, ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ, ਪਰਸੈਂਟੇਜ ਨੂੰ ਵਧਾ ਕੇ ਆਪਣਾ ਆਪਾਂ ਲੋਕਾਂ ਨੂੰ, ਜਿਵੇਂ ਅਸੀਂ ਵੀ ਕਹਿ ਰਹੇ ਹਾਂ ਵੀ ਆਪਣੇ ਦੇਸ਼ ਦੇ ਵਿੱਚ ਚੰਗਾ ਇੱਕ ਮੈਂਬਰ ਆਫ ਪਾਰਲੀਮੈਂਟ ਜਾਂ ਚੰਗਾ ਮੰਤਰੀ ਜਾਂ ਉਹ 'ਚੋਂ ਜੇ ਅੱਜ ਮੈਂਬਰ ਆਫ ਪਾਰਲੀਮੈਂਟ ਚੰਗਾ ਚੁਣਾਂਗੇ ਤਾਂ ਉਹੀਓ ਚੰਗਾ ਜਾ ਕੇ ਅੱਗੇ ਮੰਤਰੀ ਬਣੇਗਾ, ਉਹੀਓ ਅੱਗੇ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਉਹਦਾ ਇੱਕ ਇਹ ਵੀ ਕ੍ਰਾਈਟੀਰੀਆ ਹੋਣਾ ਚਾਹੀਦਾ ਵੀ ਉਹਦੇ ਤੇ ਕੋਈ ਇਸ ਤਰ੍ਹਾਂ ਦਾ ਲਾਂਛਨ ਜਾਂ ਇਸ ਤਰ੍ਹਾਂ ਦਾ ਆਰੋਪ ਨਹੀਂ ਹੋਣਾ ਚਾਹੀਦਾ, ਉਹ ਉਹ ਕੋਈ ਉਹਦੇ ਉੱਤੇ ਆਰੋਪ ਨਹੀਂ ਹੋਣਾ ਚਾਹੀਦਾ, ਉਹ ਕੋਈ ਕ੍ਰਿਮੀਨਲ ਨਹੀਂ ਹੋਣਾ ਚਾਹੀਦਾ, ਉਹਦੇ ਤੇ ਕੋਈ ਸਰਕਾਰੀ ਕੇਸ ਨਹੀਂ ਚੱਲ ਰਿਹਾ ਹੋਣਾ ਚਾਹੀਦਾ।
ਜ਼ਰੂਰੀ ਜ਼ਰੂਰੀ ਗੱਲ, ਜ਼ਰੂਰੀ।
ਦੇਖੋ ਇੱਕ ਵਰਿੰਦਰ ਜੀ ਕਿੰਨੀ ਮਤਲਬ ਇੰਨੀ ਕਲੈਰਿਟੀ ਆਪਣਾ ਲੋਕਤੰਤਰੀ ਢਾਂਚਾ ਦਿਖਾਉਂਦਾ ਕਿ ਕਿਸੇ ਬੰਦੇ ਨੇ ਅਗਰ ਉਹਨੇ ਮਤਲਬ ਚੋਣ ਦੇ ਵਿੱਚ ਖੜਾ ਹੋਣਾ ਹੈ, ਐਮਪੀ ਦੀ ਇਲੈਕਸ਼ਨ 'ਚ ਜਾਂ ਐਮਐਲਏ ਦੀ ਇਲੈਕਸ਼ਨ 'ਚ, ਉਹਦਾ ਹਲਫੀਆ ਬਿਆਨ ਤਾਂ ਸਭ ਕੁਝ ਲੈ ਲਿੱਤਾ ਜਾਂਦਾ ਕਿ ਭਾਈ ਤੂੰ ਅੱਜ ਦੇ ਦੌਰ ਤੱਕ ਕਿੱਥੇ ਹੈ। ਕਈਆਂ ਦੀ ਤਾਂ ਪ੍ਰਾਪਰਟੀ ਦਾ ਬਿਊਰਾ ਵੀ ਲੋਕਾਂ ਨੂੰ ਉਦੋਂ ਹੀ ਪਤਾ ਲੱਗਦਾ ਵੀ ਇਹ ਤਾਂ ਪੰਜ ਸੌ ਕਰੋੜ ਦਾ ਮਾਲਕ ਹੈ, ਇਹ ਤਾਂ ਸੌ ਕਰੋੜ ਦਾ ਮਾਲਕ ਹੈ, ਇਹ ਤਾਂ ਇੱਕ ਕਰੋੜ ਦਾ ਮਾਲਕ ਹੈ। ਤੇ ਜਾਂ ਉਸ ਟਾਈਮ ਇਹ ਪਤਾ ਲੱਗਦਾ ਵੀ ਇਹਦੇ ਤੇ ਤਾਂ ਚਾਰ ਕੇਸ ਚੱਲਦੇ ਆ, ਹੋਰ ਇਹ ਤਾਂ ਪੜ੍ਹਿਆ ਹੀ ਸਿਰਫ ਸੱਤ ਕਲਾਸਾਂ ਹੋਇਆ। ਮਤਲਬ ਅਦਰਵਾਈਜ਼ ਲੋਕ ਤਾਂ ਉਹਨੂੰ ਐ ਸੋਚਦੇ ਵੀ ਇਹ ਤਾਂ ਮੰਤਰੀ ਹੈ, ਇਹ ਤਾਂ ਬਹੁਤ ਪੜ੍ਹਿਆ ਹੋਊਗਾ ਔਰ ਇਹਦੇ ਕੋਲ ਜੇ ਪੈਸਾ ਹੈਗਾ ਤੇ ਇਹਦਾ ਤਾਂ ਆਪਣਾ ਪੈਸਾ ਕਮਾਇਆ ਹੋਊਗਾ। ਉਹ ਕਈ ਵਾਰੀ ਉਹ ਵਿਚਾਰੇ ਕੋਲ ਪੈਸਾ ਵੀ ਨਹੀਂ ਹੁੰਦਾ। ਭਾਵ ਕਹਿਣ ਦਾ ਹੈਗਾ ਕਿ ਇੰਨੀ ਕੁ ਜੇ ਟਰਾਂਸਪੇਰੈਂਸੀ ਉੱਥੇ ਰੱਖੀ ਹੋਈ ਹੈ ਐਫੀਡੇਵਿਟ ਦੇ ਦੌਰਾਨ ਔਰ ਉੱਥੇ ਡੈਕਲੇਰੇਸ਼ਨ ਲਿਆ ਜਾਂਦਾ ਕਿ ਮੈਂ ਇੱਥੇ ਅੱਜ ਦੀ ਡੇਟ 'ਚ ਜੋ ਮੇਰਾ ਕੁਛ ਹੈਗਾ ਉਹ ਮੇਰੇ ਵਿੱਚ ਕੀ ਹੈਗਾ ਕੀ ਨਹੀਂ, ਤੁਸੀਂ ਡਾਟਾ ਵੀ ਉੱਥੇ ਡਿਸਕਲੋਜ਼ ਕਰਦੇ ਹੋ। ਤੇ ਇਸ ਡਾਟੇ ਦੇ ਨਾਲ ਨਾਲ ਇਹ ਇੱਥੇ ਰਿਸਟ੍ਰਿਕਸ਼ਨ ਲੱਗ ਜਾਵੇ ਇੱਕ ਕਿ ਭਾਈ ਇੰਨੀ ਕਲਾਸ ਤੋਂ ਉੱਪਰ ਜਿਹੜਾ ਹੈਗਾ ਬੰਦਾ ਨਹੀਂ ਐਲੀਜੀਬਲ ਹੋ ਸਕਦਾ ਔਰ ਜਿਹਦੇ ਤੇ ਆਹ ਆਰੋਪ ਲੱਗੇ ਹੋਏ ਉਹ ਵੀ ਐਲੀਜੀਬਲ ਨਹੀਂ ਹੋ ਸਕਦਾ। ਔਰ ਅਸੀਂ ਮਤਲਬ ਆਪਣੇ ਵੋਟਰਾਂ ਨੂੰ ਵੀ ਜਿਹੜੀ ਅਪੀਲ, ਇਸੇ ਕਰਕੇ ਸਾਡੀ ਅਪੀਲ ਵਧੀਆ ਮਤਲਬ ਉਸ ਗੱਲ ਤੇ ਪਹੁੰਚੇ ਕਿ ਜਿਹੜਾ ਦੇਸ਼ ਦੇ ਜਿਹੜੇ ਮੋਹਰੀ ਨੇ, ਦੇਸ਼ ਦੇ ਜਿਹੜੇ ਫਸਟ ਸਿਟੀਜ਼ਨ ਨੇ ਜਾਂ ਰਾਸ਼ਟਰਪਤੀ ਜੇ, ਇਹੋ ਜਿਹੀ ਇੱਕ ਚੀਜ਼, ਇਹੋ ਜਿਹੀ ਕਾਨੂੰਨ ਲਿਆਉਣਾ ਚਾਹੀਦਾ। ਹਾਲਾਂਕਿ ਦੇਖੋ, ਆਪਾਂ ਵੀ ਕਹਿੰਦੇ ਹਾਂ, ਅਗਰ ਜੋ ਪ੍ਰਤੀਕਿਰਿਆ ਹੈਗੀ ਹੈ, ਪਾਸ ਵੀ ਭਾਵੇਂ ਇਹਨਾਂ ਲੋਕਾਂ ਨੇ ਕਰਨੇ, ਸਰਕਾਰਾਂ ਨੇ, ਉਹੀ ਪਾਰਲੀਮੈਂਟ, ਉਹੀ ਰਾਜ ਸਭਾ, ਲੋਕ ਸਭਾ ਕਾਨੂੰਨ ਬਣਾਏ, ਪਾਸ ਕਰਨੇ, ਤਾਂ ਜਾ ਕੇ ਉੱਥੇ ਇੰਪਲੀਮੈਂਟੇਸ਼ਨ ਹੁੰਦੀ ਹੈ। ਬਟ ਇਹਨਾਂ ਨੂੰ ਇਹਨਾਂ ਦੇ ਜਿਹੜਾ ਆਹ ਕ੍ਰਾਈਟੀਰੀਆ ਵੀ ਤਾਂ ਬਣਾਉਣਾ ਜ਼ਰੂਰੀ ਹੈ। ਜੇ ਇਸ ਤਰ੍ਹਾਂ ਅਗਰ ਆਪਣੇ ਦੇਸ਼ ਦਾ ਥੋੜ੍ਹਾ ਜਿਹਾ ਵੀ ਅਗਰ ਇਹਦੇ ਵੱਲ ਧਿਆਨ ਦਿੱਤਾ ਜਾਵੇ, ਤੇ ਮੈਂ ਸਮਝਦਾ ਹਾਂ ਜਿਹੜੇ ਲੋਕ ਹੈ ਉਹਨਾਂ ਨੂੰ ਆਪਣਾ ਨਾ ਆਪਣਾ ਨੇਤਾ ਚੁਣਨਾ ਜਿਹੜਾ ਨਾ ਬਹੁਤ ਆਸਾਨ ਹੋ ਜਾਏਗਾ। ਉਹਨਾਂ ਲਈ ਵੀ ਇਹ ਜਿਹੜੀ ਪ੍ਰਕਿਰਿਆ ਬੜੀ ਵਧੀਆ ਹੋ ਜਾਏਗੀ ਕਿ ਭਾਈ ਇਹ ਬੰਦਾ ਬਹੁਤ ਵਧੀਆ ਹੈਗਾ, ਐਜੂਕੇਟਡ ਹੈਗਾ ਔਰ ਇਹ ਕਲੀਨ ਚਿੱਟ ਆਦਮੀ ਹੈ, ਨਾਨ ਕਰਪਟ ਆਦਮੀ ਹੈ।
ਜੀ
ਤੋ ਇਹ ਜਿਹੜੀ ਚੀਜ਼ ਬੜੀ ਜ਼ਰੂਰੀ ਹੈ ਆਪਣੇ ਦੇਸ਼ ਦੇ ਲਈ, ਦੇਸ਼ ਦੇ ਭਵਿੱਖ ਨੂੰ ਅਸੀਂ ਅਸੀਂ ਦੇਖਣਾ ਚਾਹੁੰਦੇ ਹਾਂ ਇੱਦਾਂ ਵੀ ਸਾਡਾ ਦੇਸ਼ ਜਿਹੜਾ ਕਿਸੇ ਟਾਈਮ ਦੇ ਦੌਰਾਨ ਲੋਕ ਕਹਿੰਦੇ ਸੀ ਵੀ ਇੱਥੇ ਇਹ ਸੋਨੇ ਦੀ ਚਿੜੀਆ ਹੈ, ਹੈਂ, ਤੇ ਇੱਥੇ ਮਤਲਬ ਬੜੀ ਸ਼ਾਂਤੀ ਹੈ ਔਰ ਲੋਕਤੰਤਰ ਦੀ ਢਾਂਚੇ ਦੇ ਵਿੱਚ ਸਾਡੇ ਵੀ ਇੱਥੇ ਹਰ ਇੱਕ ਨਾਗਰਿਕ ਨੂੰ ਇੱਥੇ ਜੀਣ ਦਾ, ਭਾਵੇਂ ਇੱਥੇ ਬੋਲੀ, ਆਪਣੇ ਧਰਮ ਸਭ ਮਿਕਸ, ਹਿੰਦੂ, ਸਿੱਖ, ਮੁਸਲਮਾਨ, ਸਭ ਈਸਾਈ, ਸਭ ਭਾਈ ਭਾਈ, ਕਿੱਦਾਂ ਨਾਅਰੇ ਲੱਗਦੇ ਸੀਗੇ ਇੱਕ ਟਾਈਮ ਦੇ ਦੌਰਾਨ। ਅੱਜ ਆਪਣੇ ਦੇਸ਼ ਦੇ ਵਿੱਚ ਕਿਵੇਂ ਲੜਾਈ ਝਗੜਿਆਂ ਦੇ ਨਾਲ ਔਰ ਆਪਣੀ ਇੱਕ ਵੋਟਾਂ ਦੀ ਖਾਤਰ ਔਰ ਈਵਨ ਇੱਥੇ ਤੱਕ ਕਿ ਜੋ ਇਹਨਾਂ ਨੇ ਸਿਸਟਮ ਬਣਾਏ ਹੋਏ, ਇਹਨੂੰ ਥੋੜ੍ਹਾ ਜਿਹਾ ਇਹਦਾ ਮੁਨਾਰ, ਮੇਰਾ ਖਿਆਲ ਹੈ ਵਰਿੰਦਰ ਜੀ, ਮੇਰੇ ਸੁਜੈਸ਼ਨ ਦੇ ਮੁਤਾਬਕ ਇਹਨੂੰ ਥੋੜ੍ਹਾ ਜਿਹਾ ਸੁਧਾਰ ਇਹਦੇ 'ਚ ਜ਼ਰੂਰ ਚਾਹੀਦਾ।
ਬਿਲਕੁਲ ਜੀ ਬਵੇਜਾ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਮਸ਼ਵਰਾ ਦਿੱਤਾ ਹੈ, ਜੇ ਮੈਂ ਕਹਿੰਦਾ ਸਿਸਟਮ, ਸਰਕਾਰਾਂ ਤੇ ਜਿਹੜੇ ਵੱਡੇ ਵੱਡੇ ਅਫਸਰ ਨੇ, ਇਹ ਤੁਹਾਡੇ ਮਸ਼ਵਰੇ ਤੇ ਅਮਲ ਕਰਨ ਔਰ ਸੁਧਾਰ ਹੋ ਜੇ, ਪੜ੍ਹੇ ਲਿਖੇ ਜਿਹੜੇ ਆਗੂ ਨੇ ਉਹਨਾਂ ਦਾ ਕਿਤੇ ਨਾ ਕਿਤੇ ਕ੍ਰਾਈਟੀਰੀਆ, ਜਿਹੜੀ ਐਲੀਜੀਬਿਲਟੀ ਰਿਕੁਆਇਰਮੈਂਟ ਆ, ਉਹ ਫਿਕਸ ਕੀਤੀ ਜਾਵੇ, ਭਾਈ ਇਹ ਪੜ੍ਹਿਆ ਲਿਖਿਆ ਇੰਨਾ ਹੋਣਾ ਚਾਹੀਦਾ, ਗ੍ਰੈਜੂਏਟ ਹੋਣਾ ਚਾਹੀਦਾ ਔਰ ਇਹਦਾ ਕਰੈਕਟਰ ਇਦਾਂ ਦਾ ਹੋਣਾ ਚਾਹੀਦਾ, ਕੋਈ ਦੋਸ਼ ਨਹੀਂ ਲੱਗਿਆ ਹੋਣਾ ਚਾਹੀਦਾ, ਸਾਫ ਸੁਥਰਾ ਬੰਦਾ ਹੋਣਾ ਚਾਹੀਦਾ ਔਰ ਇੱਕ ਨਾਲ ਉਹਦੇ ਕਰੈਕਟਰ ਦਾ ਜਿਹੜਾ ਉਹ ਵੀ ਟੈਸਟ ਵੀ ਲੈਣਾ ਚਾਹੀਦਾ ਤਾਂ ਕਿ ਚੰਗੇ ਬੰਦੇ ਆ ਜਾਣ।
ਹੂੰ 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 ਬਿਲਕੁਲ, ਹਾਂ ਹਾਂ।
ਚਲੋ ਬਵੇਜਾ ਜੀ, ਤੁਸੀਂ ਇੱਕ ਚੰਗਾ ਸਮਾਂ ਜਿਹੜਾ ਹੈਗਾ, ਕੁਆਲਿਟੀ ਟਾਈਮ ਜਿਹੜਾ ਉਹ ਦਰਸ਼ਕਾਂ ਨੂੰ ਵੀ ਦਿੱਤਾ, ਸਾਨੂੰ ਵੀ ਦਿੱਤਾ ਔਰ ਇੱਥੇ ਆ ਕੇ ਜੋ ਤੁਸੀਂ ਅੱਜ ਚੋਣਾਂ ਦੇ ਵਿੱਚ ਕਿੰਨੇ ਫੀਸਦੀ, ਕਿਹੜੇ ਲੋਕ ਸਭਾ ਹਲਕੇ ਦੇ ਵਿੱਚ ਕਿੰਨੀ ਕਿੰਨੀ ਵੋਟ ਪਈ ਆ, ਪੂਰੀ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ। ਸੋ ਸਮਾਂ ਜਿਹੜਾ ਹੈਗਾ ਹੋ ਗਿਆ ਇਜਾਜ਼ਤ ਲੈਣ ਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।